ਵੱਡਾ ਹਜੂਮ ਜਿਹੜਾ ਆ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਐਂਟਰ ਹੋ ਚੁੱਕਿਆ ਆ,
ਪ੍ਰਸ਼ਾਸਨ ਨੇ ਨਾ, ਸੈਂਟਰ ਗਵਰਨਮੈਂਟ ਨੇ ਨਾ ਜਿਹੜੀ ਅੱਤ ਚੱਕੀ ਵੀ, ਅੱਜ ਇਹਨਾਂ ਦੀ ਅੱਤ ਲਾਹ ਦੇਣੀ। ਤੇ ਕਿਹਨਾਂ ਦੇ
ਪਰ ਅੱਗੇ ਵਧਣ ਨਹੀਂ ਦਿੱਤਾ ਹੁਣ ਤੱਕ ਕਿਸੇ ਨੂੰ ਇਹਨਾਂ ਨੇ, ਸਾਹਮਣੇ ਚੱਕ ਲਏ।
ਕੋਈ ਚੱਕਰ ਨਹੀਂ, ਅਸੀਂ ਠੱਲ ਪਾਵਾਂਗੇ, ਅਸੀਂ ਠੱਲ ਪਾਵਾਂਗੇ, ਅਸੀਂ ਦੱਸ ਦਿਆਂਗੇ, ਅਸੀਂ ਵੀ ਖਾਲੜਿਆਂ ਦੇ ਵਾਰਸ ਆ, ਇਹਨਾਂ ਨੂੰ ਸਮਝਾ ਦਿਆਂਗੇ, ਹਰੀ ਸਿੰਘ ਨਲੂਏ ਵਰਗਿਆਂ ਦੇ ਵਾਰਸ ਆ, ਇਹਨਾਂ ਨੂੰ ਖਾਕੀ ਨਿੱਕਰ ਵਾਲਿਆਂ ਨੂੰ ਦੱਸ ਦਿਆਂਗੇ ਜਿਹੜੇ ਆਰਐਸਐਸ ਵਾਲੇ ਆ ਵੀ ਅਸੀਂ ਕਿਹਨਾਂ ਦੇ ਵਾਰਸ ਆ।
ਹਾਂ
ਇਹ ਕੀ ਰੋਕ ਲੈਣਗੇ? ਦਿੱਲੀ ਦੇ ਬਾਰਡਰ ਟੱਪਦੇ ਸੀ ਅਸੀਂ ਤਾਂ।
ਹਾਂ,
ਇਹ ਤਾਂ ਚਾਰ ਜਣੇ ਨੇ, ਅਸੀਂ ਤਾਂ ਇਹਨਾਂ ਦੇ ਟੈਂਕਾਂ ਤੋਂ
ਪਰ ਜਾਣ ਨਹੀਂ ਦਿੱਤਾ ਕਿਸੇ ਨੂੰ ਅੱਗੇ, ਕਿਸੇ ਨੂੰ ਜਾਣ ਨਹੀਂ ਦਿੰਦੇ।
ਆ ਹੁਣ ਵੇਖਿਓ ਜੀ, ਇਹ ਕਿਤੇ ਸੈਨੇਟ ਦੇ ਚੱਕਰ ਦੇ ਵਿੱਚ ਚੰਡੀਗੜ੍ਹ ਦਾ ਪੰਜਾਬ ਨੂੰ ਦੇ ਬੈਠੇ।
ਹਾਂ, ਗੱਡੀ ਨੂੰ ਇਸ ਵੇਲੇ ਅੰਦਰ ਲਿਜਾਇਆ ਜਾ ਰਿਹਾ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਪਰ ਤਮਾਮ ਰੋਕਾਂ ਤੋਂ ਬਾਅਦ ਲੰਗਰ ਵਾਲੀ ਗੱਡੀ ਸੀ ਉਹਨੂੰ ਅੰਦਰ ਲਿਜਾਇਆ ਗਿਆ ਆ। ਜਿਹੜੀ ਉਹ ਨੀਕਰ ਟੰਗੀ ਪਈ ਆ ਸਹੀ ਆ, ਉਹ ਨਹੀਂ ਲਾਉਣ ਦੇਣੀ ਫਿਰ।
ਦੱਸ ਬਾਈ ਜੀ, ਉਹ ਤਾਂ ਲਾਉਣੇ ਨਹੀਂ ਦੇਣੀ, ਜੇ ਉਤਰ ਵੀ ਗਈ ਮੈਂ ਲਾ ਕੇ ਆਉਂਗਾ।
ਹਾਂ
ਟੱਕ ਲਿਓ ਜਿੰਨੀ ਡੇਕਾਂ ਜੇਲਾਂ ਡੱਕਣੀਆਂ, ਸਾਨੂੰ ਜੇਲਾਂ ਜੁੱਲਾਂ ਦਾ ਕੋਈ ਡਰ ਨਹੀਂ ਹੈ।
ਵੀਸੀ ਨੂੰ ਦੱਸਣਾ ਚਾਹੁੰਦੇ ਆ ਕਿ ਤੂੰ ਜਿੰਨਾ ਜ਼ੋਰ ਹੈ ਲਾ ਕੇ ਦਿਖਾ ਲੈ, ਤੇ ਅੱਜ ਪੰਜਾਬ ਖੜਿਆ, ਪੰਜਾਬ ਤੇ ਪੰਜਾਬ ਤੈਨੂੰ ਦੱਸ ਦੇਗਾ।
ਭਰਮ ਭੁਲੇਖਾ ਦਾ ਬਹੁਤ ਬਹੁਤ ਬੜਾ ਸੀਗਾ ਇਹਨਾਂ ਨੂੰ, ਜਿਹੜਾ ਚੁਰਾਸੀ ਵਿੱਚ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਦੂਰ ਕਰਤਿਆ, ਉਹਨਾਂ ਦੇ ਹੀ ਵਾਰਸ ਅੱਜ ਇਹਨਾਂ ਦਾ ਵਹਿਮ ਦੂਰ ਕਰਨਗੇ। ਜਿਹੜੀ ਇਹ ਕੇਂਦਰ ਸਾਡੀ ਯੂਨੀਵਰਸਿਟੀ ਪੰਜਾਬ ਦੀ ਖੋਣ ਖੋਹਣਾ ਚਾਹੁੰਦਾ ਹੈ ਨਾ, ਇਹਨਾਂ ਨੂੰ ਅੱਜ ਦੱਸ ਦਿਆਂਗੇ ਵੀ ਅਸੀਂ ਕੌਣ ਹੁੰਦੇ ਆ।
ਹਾਂ, ਯੂਨੀਵਰਸਿਟੀ ਵੱਲ ਨੂੰ ਕਾਫਲੇ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਵੱਲ ਨੂੰ ਜਿਹੜਾ ਹੈਗਾ ਉਹ ਵਧਣ ਲੱਗੇ ਹੋਏ ਨੇ। ਸਾਹਮਣੇ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ, ਰੋਕਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਾਈਆਂ ਜਾ ਰਹੀਆਂ ਨੇ, ਪਰ ਲਗਾਤਾਰ ਕਾਫਲਾ ਜਿਹੜਾ ਉਹ ਅੱਗੇ ਵਧ ਰਿਹਾ ਆ। ਯੂਨੀਵਰਸਿਟੀ ਦੇ ਵੱਲ ਨੂੰ ਕਾਫਲਾ ਜਿਹੜਾ ਵਧ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਰੋਕਾਂ ਲਾਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਤਸਵੀਰਾਂ ਅੱਗੇ ਵੱਲ ਵਧਣ ਦੀਆਂ ਕੋਸ਼ਿਸ਼ਾਂ ਨੇ ਯੂਨੀਵਰਸਿਟੀ ਵੱਲ। ਹਾਲਾਂਕਿ ਹਾਲੇ ਤੱਕ ਗੇਟ ਨੂੰ ਕਿਸੇ ਤਰ੍ਹਾਂ ਦੇ ਨਾਲ ਅੱਗੇ ਜਾਣ ਨਹੀਂ ਦਿੱਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਆ।
ਰਾਜੂ, ਧਿਆਨ ਨਾਲ, ਧਿਆਨ ਨਾਲ।
ਤਾਂ ਵੱਡਾ ਹਜੂਮ ਜਿਹੜਾ ਆ ਉਹ ਯੂਨੀਵਰਸਿਟੀ ਦੇ ਵੱਲ ਵਧਦਾ ਜਾ ਰਿਹਾ, ਯੂਨੀਵਰਸਿਟੀ ਦੇ ਵੱਲ ਵੱਡਾ ਹਜੂਮ ਵਧਦਾ ਜਾ ਰਿਹਾ। ਅੱਗੇ ਪੁਲਿਸ ਪ੍ਰਸ਼ਾਸਨ ਹੈ, ਅੱਗੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ ਤਾਂ ਦੂਸਰੇ ਪਾਸੇ ਦੇਖ ਸਕਦੇ ਹੋ ਕਿ ਵੱਡੇ ਹਜੂਮ ਯੂਨੀਵਰਸਿਟੀ ਦੇ ਵੱਲ ਵੱਧ ਰਹੇ ਨੇ।
ਤਸਵੀਰਾਂ ਇਸ ਵੇਲੇ ਤੁਹਾਨੂੰ ਯੂਨੀਵਰਸਿਟੀ ਤੋਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਆ ਕਿ ਵੱਡਾ ਹਜੂਮ ਜਿਹੜਾ ਆ ਉਹ ਯੂਨੀਵਰਸਿਟੀ ਦੇ ਵੱਲ ਵੱਡਾ ਹਜੂਮ ਜਿਹੜਾ ਉਹ ਵਧਦਾ ਜਾ ਰਿਹਾ ਆ। ਜਾਣ ਨਹੀਂ ਦਿੱਤਾ ਅੱਗੇ, ਕਿਸੇ ਨੂੰ ਨਹੀਂ ਜਾਣ ਦਿੱਤਾ। ਜਾਣ
ਸਰ, ਇਹ ਇਹਨਾਂ ਦਾ ਕਰਮ ਹੈ, ਇਸੇ ਸਾਡਾ ਕਰਮ ਹੈ। ਅੱਜ ਆਪਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਵੀਸੀ ਹੈ ਉਰੇ ਦੱਸ ਰਹੀ ਹੈ, ਅੱਜ ਆਪਾਂ ਵੀਸੀ ਨੂੰ ਦੱਸਣਾ ਚਾਹੁੰਦੇ ਆ ਕਿ ਤੂੰ ਜਿੰਨਾ ਜ਼ੋਰ ਹੈ ਲਾ ਕੇ ਦਿਖਾ ਲੈ, ਤੇ ਅੱਜ ਪੰਜਾਬ ਖੜਿਆ ਪੰਜਾਬ, ਤੇ ਪੰਜਾਬ ਤੈਨੂੰ ਦੱਸ ਦੇਗਾ, ਤੇਰੇ ਫਰਮਾਨ ਅਸੀਂ ਢਾਹ ਕੇ ਰੱਖਾਂਗੇ।
ਹਾਂ, ਤਾਂ ਦੇਖਿਆ ਕਿ ਰੋਕਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਇੱਕ ਪਾਸੇ ਤੇ ਇੱਕ ਪਾਸੇ ਵੱਡਾ ਹਜੂਮ ਹੈ, ਵੱਡਾ ਇਕੱਠ ਇੱਕ ਪਾਸੇ ਆ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰੀ ਜਿਹੜਾ ਆ ਉਹ ਰੋਕਿਆ ਗਿਆ ਆ।
ਜੀ ਅਸੀਂ ਪੰਜਾਬ ਯੂਨੀਵਰਸਿਟੀ ਦੇ ਜਿਹੜੀ ਵੀਸੀ ਬੈਠੀ ਹੈ, ਅੰਦਰ ਬੈਠੀ ਆਪਣੇ ਫਰਮਾਨ ਜਾਰੀ ਕਰ ਰਹੀ ਹੈ, ਤੇ ਅੱਜ ਪੰਜਾਬ ਯੂਨੀਵਰਸਿਟੀ ਵਿੱਚ ਦੱਸਣਾ ਚਾਹੁੰਦੇ ਆ ਕਿ ਪੰਜਾਬ ਪੰਜਾਬੀਆਂ ਦੀ ਹੈ ਤੇ ਯੂਨੀਵਰਸਿਟੀ ਪੰਜਾਬੀਆਂ ਦੀ ਹੈ, ਤੇ ਅਸੀਂ ਆਪਣਾ ਹੱਕ ਖੋ ਕੇ ਹਟਾਂਗੇ। ਚਾਪਾ ਵਿੱਚ ਪੁਲਿਸ ਵਾਲੇ ਜਿੰਨਾ ਮਰਜ਼ੀ ਜ਼ੋਰ ਲਾ ਲੈ, ਅੱਜ ਲੋਕਾਂ ਦੀ ਆਵਾਮ ਦੀ ਆਵਾਜ਼ ਨਹੀਂ ਦੱਸ ਸਕਦੇ।
ਅੱਗੇ ਵੱਲ ਵਧਿਆ ਜਾ ਰਿਹਾ, ਵੱਡੇ ਹਜੂਮ ਦੇ ਰੂਪ ਦੇ ਵਿੱਚ, ਵੱਡੇ ਇਕੱਠ ਦੇ ਰੂਪ ਦੇ ਵਿੱਚ ਅੱਗੇ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਯੂਨੀਵਰਸਿਟੀ ਜਾਣ ਤੋਂ ਰੋਕਿਆ ਗਿਆ ਸੀ, ਯੂਨੀਵਰਸਿਟੀ ਕਿਸੇ ਨੂੰ ਜਾਣ ਨਹੀਂ ਦਿੱਤਾ ਗਿਆ ਸੀ, ਪਰ ਇੱਕ ਨੰਬਰ ਗੇਟ ਤੇ ਜਾਣ ਦੇ ਲਈ ਜਿਹੜਾ ਹੈਗਾ ਵੱਡਾ ਹਜੂਮ ਜਿਹੜਾ ਇੱਕ ਨੰਬਰ ਗੇਟ ਦੇ ਜਾਣ ਦੇ ਲਈ ਜਿਹੜਾ ਵਧਿਆ ਹੋਇਆ। ਪਿੱਛੇ ਵੀ ਰੋਕਾਂ ਲੱਗੀਆਂ, ਪਿਛਲੀਆਂ ਰੋਕਾਂ ਵੀ ਇਹਨਾਂ ਦੇ ਵੱਲੋਂ ਤੋੜੀਆਂ ਗਈਆਂ, ਤਾਂ ਹੁਣ ਅੱਗੇ ਵੱਲ ਇੱਕ ਨੰਬਰ ਗੇਟ ਵੱਲ ਜਿਹੜਾ ਹੈਗਾ ਉਹ ਵਧਿਆ ਜਾ ਰਿਹਾ ਹੈ। ਵੱਡਾ ਇਕੱਠ ਹੈ, ਵੱਡੇ ਇਕੱਠ ਦੇ ਵੱਲੋਂ ਇੱਕ ਨੰਬਰ ਗੇਟ ਵੱਲ ਜਿਹੜਾ ਹੈਗਾ ਉਹ ਵੱਧ ਰਹੇ ਨੇ। ਇਹ ਰੋਕ ਰਹੇ ਆ ਜੀ, ਜਾਣ ਨਹੀਂ ਦਿੱਤਾ ਜਾ ਰਿਹਾ।
ਚਲੋ ਚਲੋ ਚਲੋ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵੱਡਾ ਹਜੂਮ ਕਿਸ ਤਰ੍ਹਾਂ ਦੇ ਨਾਲ ਸੜਕਾਂ ਤੇ ਭੱਜ ਰਿਹਾ, ਸੜਕਾਂ ਤੋਂ ਇੱਕ ਨੰਬਰ ਗੇਟ ਵੱਲ ਜਿਹੜਾ ਹੈਗਾ ਉਹ ਵੱਧ ਰਹੇ ਨੇ। ਇੱਕ ਨੰਬਰ ਗੇਟ ਵੱਲ ਜਿਹੜਾ ਉਹ ਵਧਿਆ ਜਾ ਰਿਹਾ ਹੈ, ਇੱਕ ਨੰਬਰ ਗੇਟ ਵੱਲ ਜਾਣਾ ਆ। ਤਸਵੀਰਾਂ ਪੰਜਾਬ ਯੂਨੀਵਰਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਹਾਂਜੀ ਅੱਛਾ,
ਅਬੋਹਰ ਤੋਂ ਪਹੁੰਚਿਆ ਸਰ ਜੀ। ਸਾਡੇ ਗੁਣਵੰਤ ਸਿੰਘ ਪੰਜਾਬ ਜੀ ਪਿੱਛੇ ਖੋਸਾ ਟੀਮ ਲੈ ਕੇ।
ਇਹ ਰੋਕਿਆ ਗਿਆ ਨੇ, ਰੋਕਦੇ ਨੇ, ਰੋਕਦੇ ਨੇ, ਕਹਿੰਦੇ ਜਾਣ ਨਹੀਂ ਦਿੰਦੇ,
ਬਿਲਕੁਲ ਯੂਥ ਪੂਰੇ ਜੋਸ਼ 'ਚ ਹੈ, ਕੋਈ ਨਹੀਂ ਰੁਕਦਾ ਜੀ। ਅਸੀਂ ਆਪਣੇ ਹੱਕ ਲੈਣੇ ਜੀ।
ਕਹਿੰਦੇ ਜਾਣ ਨਹੀਂ ਦਿੰਦੇ। ਹਾਂ
ਸਾਡੀ ਪੰਜਾਬ ਦੀ ਯੂਨੀਵਰਸਿਟੀ ਆ, ਅਸੀਂ ਕੋਈ ਨਹੀਂ ਇੱਥੇ ਬੀਜੇਪੀ ਸਰਕਾਰ ਦੀ ਚੱਲਣ।
ਹਾਂ
ਵੀਹ ਵੀਹ ਦਾ ਅੰਦੋਲਨ ਚੱਲਿਆ, ਉਦੋਂ ਵੀ ਯੂਥ ਮੋਹਰੇ ਹੋ ਕੇ ਲੜਿਆ, ਅੱਜ ਵੀ ਯੂਥ ਆ ਮੁਹਾਰੇ ਪਹੁੰਚਿਆ ਜੀ।
ਹਾਂ, ਤਾਂ ਹਾਂ, ਤਾਂ ਤਸਵੀਰਾਂ ਨੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੇ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਉਹ ਅੱਗੇ ਵੱਲ ਵਧ ਰਹੇ ਨੇ।
ਕਦੇ ਵੀ ਪਿੱਛੇ ਨਹੀਂ ਹਟਾਂਗੇ, ਨਾ ਪਿੱਛੇ ਕਦੀ ਹਟੇ। ਮੁਰਦਾਬਾਦ।
ਅੱਗੇ ਜਾਣ ਦੇਣਗੇ, ਅੰਦਰ ਜਾਣ ਦੇ ਦੇਣਗੇ।
ਬੀਜੇਪੀ ਸਰਕਾਰ ਮੁਰਦਾਬਾਦ। ਇਹ ਕੀ ਰੋਕ ਲੈਣ ਗਏ ਦਿੱਲੀ ਦੇ ਬਾਰਡਰ ਟੱਪ ਤੇ ਸੀ ਅਸੀਂ ਤਾਂ।
ਹਾਂ
ਇਹ ਤਾਂ ਇਹ ਤਾਂ ਚਾਰ ਜਾਣੇ ਨੇ, ਅਸੀਂ ਤਾਂ ਇਹਨਾਂ ਦੇ ਟੈਂਕਾਂ ਤੋਂ ਫਟਣ
ਹਾਂ, ਪਰ ਜਾਣ ਨਹੀਂ ਦਿੱਤਾ ਕਿਸੇ ਨੂੰ ਅੱਗੇ, ਕਿਸੇ ਨੂੰ ਜਾਣ ਨਹੀਂ ਦਿੰਦੇ।
ਆ। ਹੁਣ ਵੇਖਿਓ ਜੀ, ਇਹ ਤਾਂ ਪੰਜਾਬੀ ਦਾ ਜੋਸ਼ ਆ।
ਹਾਂ
ਇਹ ਕਿਤੇ ਸੈਨੇਟ ਦੇ ਚੱਕਰ ਦੇ ਵਿੱਚ ਚੰਡੀਗੜ੍ਹ ਦਾ ਪੰਜਾਬ ਨੂੰ ਦੇ ਬੈਠਣ।
ਹਾਂ, ਪਰ ਰੋਕਦੇ ਕਿਉਂ ਨੇ? ਕਾਰਨ ਕੀ ਹੈ, ਰੋਕਦੇ ਕਿਉਂ ਨੇ?
ਕਾਰਨ ਇਹ ਹੈ ਜੀ, ਪਹਿਲਾਂ ਕਿਸਾਨੀ ਨੂੰ, ਖੇਤੀ ਨੂੰ ਤਬਾਹ ਕਰਨ ਦੀਆਂ ਨੀਤੀਆਂ ਆਈਆਂ।
ਹਾਂ ਹਾਂ
ਉੱਥੇ ਮੋਦੀ ਜਦੋਂ ਗੁੱਡੇ ਆਪਣੇ ਗੁੱਡੇ ਟੇਕ ਗਿਆ, ਤੇ ਹੁਣ ਇਹਨਾਂ ਨੂੰ ਇਹ ਵੀ ਇਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਖਤਮ ਕੀਤੀ ਜਾਵੇ।
ਹਾਂ ਹਾਂ ਹਾਂ
ਜੇ ਅੱਜ ਸਟੂਡੈਂਟ, ਜੇ ਇਹਨਾਂ ਦੀ ਪੜ੍ਹਾਈ ਖਤਮ ਹੋ ਗਈ ਤੇ ਇਹ ਆਪੇ ਜਾਗਰੂਕ ਨਾ ਹੋਣਗੇ।
ਹਾਂ, ਪਰ ਪੰਜਾਬੀ ਯੂਨੀਵਰਸਿਟੀ ਤਾਂ ਬਣੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਹੁਣ ਪੰਜਾਬੀ ਨੂੰ ਨਹੀਂ ਵੜਨ ਦਿੱਤਾ ਜਾ ਰਿਹਾ।
ਇਹ ਧੱਕਾ ਜੀ, ਹੋਰ ਇਹਨੂੰ ਧੱਕਾ ਕੀ ਕਹਿੰਦੇ ਆ?
ਹਾਂ ਹਾਂ
ਇਹ ਤੋਂ ਬਾਅਦ ਧੱਕਾ ਕੀ ਆ? ਗੱਲ ਇਹ ਜੀ ਵੀ ਜਿੱਥੋਂ ਵੀ ਜਿੱਥੇ ਵੀ ਜਾ ਕੇ ਪੰਜਾਬ ਦੀ ਗੱਲ ਆਊਗੀ
ਇਸੇ ਧੱਕੇ ਨੂੰ ਰੋਕਣ ਵਾਸਤੇ ਪੰਜਾਬ ਅੱਜ ਇਕੱਠਾ ਹੋਇਆ।
ਹਾਂ
ਜਾਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਆਊਗੀ, ਇਹ ਹੋਰ ਉਹ ਹਰ ਚੀਜ਼ ਤੇ ਧੱਕਾ ਕਰੂਗੇ।
ਹਾਂ, ਤਾਂ ਕਹਿੰਦੇ ਨੇ ਕਿ ਜਿੱਥੇ ਜਿੱਥੇ ਪੰਜਾਬ ਦੀ ਗੱਲ ਆਊਗੀ, ਜਿੱਥੇ ਜਿੱਥੇ ਨੌਜਵਾਨਾਂ ਦੀ ਗੱਲ ਆਊ, ਉੱਥੇ ਉੱਥੇ ਅਸੀਂ ਜਿਹੜਾ ਹੈਗਾ ਉਹ ਅੱਗੇ ਵਧਾਂਗੇ। ਐਸ ਉਮਰ ਦੇ ਵਿੱਚ ਵੀ ਜੋਸ਼ ਪੂਰਾ ਜੀ, ਨੌਜਵਾਨਾਂ ਦੇ ਨਾਲ ਹੀ ਤੁਰੇ ਜਾਂਦੇ ਹੋ ਤੁਸੀਂ ਵੀ।
ਹਾਂਜੀ, ਪੂਰਾ ਜੋਰ ਨਾਲ ਦੇ ਨਾਲ।
ਹੈਂ, ਬਚਾਉਣੀ ਆ ਯੂਨੀਵਰਸਿਟੀ।
ਹਾਂਜੀ ਹਾਂਜੀ, ਬਿਲਕੁਲ ਬਚਾਉਣੀ ਹੈ ਜੀ, ਬਿਲਕੁਲ ਬਿਲਕੁਲ ਬਚਾਉਣੀ ਹੈ।
ਹਾਂ, ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਸੰਗਰੂਰ ਜ਼ਿਲ੍ਹੇ ਤੋਂ ਆਇਆ ਜੀ ਮੈਂ।
ਸੰਗਰੂਰ ਜ਼ਿਲ੍ਹੇ ਤੋਂ ਆਏ ਹੋ ਤੁਸੀਂ।
ਹਾਂ, ਭਵਾਨੀਗੜ੍ਹ ਤੋਂ ਆਇਆ ਜੀ ਮੈਂ।
ਤੁਹਾਨੂੰ ਕੀ ਸੁਨੇਹਾ ਲੱਗਿਆ ਵੀ ਕੀ ਬਈ ਯਾਰ ਜਾਈਏ, ਕੀ ਆਈ ਦਿਲ 'ਚ ਚਾਹਣਾ, ਕੀ ਆਈ?
ਹਾਂਜੀ, ਸਾਨੂੰ ਸੁਣਿਆ। ਹਾਂਜੀ ਹਾਂਜੀ, ਇਹ ਨਾ ਯੂਨੀਵਰਸਿਟੀ ਨੂੰ ਖੋਹ ਰਹੇ ਨੇ ਪੰਜਾਬ ਦੀ ਨੂੰ, ਅਸੀਂ ਖੋਹਣ ਨਹੀਂ ਦੇਣਾ।
ਹਾਂ ਜੀ ਜੀ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲੱਗਦਾ ਕਿ ਹੋਂਦ ਦੀ ਲੜਾਈ ਆ, ਜਿਵੇਂ ਪੋਸਟਰ ਵੀ ਹੱਥਾਂ 'ਚ ਫੜਿਆ, ਹੋਂਦ ਦੀ ਲੜਾਈ ਆ ਸਾਡੀ ਇਹ।
ਬਾਈ ਜੀ, ਹੋਂਦ ਦੀ ਲੜਾਈ ਆ ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਨਾ, ਸੈਂਟਰ ਗਵਰਨਮੈਂਟ ਨੇ ਨਾ ਜਿਹੜੀ ਅੱਤ ਚੱਕੀ ਵੀ ਅੱਜ ਇਹਨਾਂ ਦੀ ਅੱਤ ਲਾਹ ਦੇਣੀ ਯੂਨੀਵਰਸਿਟੀ ਦੇ ਗੈਲ ਗੈਲ।
ਹਾਂ
ਹੁਣ ਅਸੀਂ ਚੰਡੀਗੜ੍ਹ ਦੇ ਵੀ ਸਾਡਾ ਹੱਕ ਆ, ਚੰਡੀਗੜ੍ਹ ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ।
ਹਾਂ ਹਾਂ
ਅਸੀਂ ਅੱਜ ਯੂਨੀਵਰਸਿਟੀ ਦੇ ਗੈਲ ਗੈਲ ਆਪਣੇ ਚੰਡੀਗੜ੍ਹ ਅਸੀਂ ਗੈਲ ਲੈ ਕੇ ਜਾਵਾਂਗੇ।
ਹਾਂ ਹਾਂ
ਅਸੀਂ ਅੜੇ ਹੋਏ ਆ, ਚਾਹੇ ਸਾਲ ਬੈਠਣਾ ਪਵੇ, ਚਾਹੇ ਦੋ ਸਾਲ ਬੈਠਣਾ ਪਵੇ, ਅਸੀਂ ਸਾਰੀ ਉਮਰ ਆਪਣੇ ਸੰਘਰਸ਼ ਦੇ ਲੇਖੇ ਲਾ ਚੁੱਕੇ ਆ। ਪਹਿਲਾਂ ਅਸੀਂ ਦਿੱਲੀ ਵੀ ਲੜ ਕੇ ਆਏ ਆ, ਇਹਨਾਂ ਨੇ ਮਜ਼ਾਕ ਬਣਾ ਚੁੱਕੇ ਸੈਂਟਰ ਗਵਰਨਮੈਂਟ ਨੇ।
ਹਾਂ ਹਾਂ
ਉਦੋਂ ਵੀ ਪੰਜਾਬ ਦੇ ਹੱਕ ਲੈਣੇ ਹੋਣ, ਚਾਹੇ ਕੋਈ ਸਾਡੀ ਬਣਦੀ ਚੀਜ਼ ਲੈਣੀ ਹੋਵੇ, ਪਹਿਲਾਂ ਸਾਨੂੰ ਧਰਨੇ ਲਾਣੇ ਪੈਂਦੇ ਆ।
ਹਾਂ ਹਾਂ ਹਾਂ,
ਇਹ ਵਤੀਰਾ ਇਹਨਾਂ ਦਾ ਚੰਗਾ ਨਹੀਂ ਹੈ, ਇਹਨਾਂ ਨੂੰ ਦੱਸ ਦਿਆਂਗੇ ਅਸੀਂ ਕਿਹਨਾਂ ਦੇ।
ਪਰ ਅੱਗੇ ਵਧਣ ਨਹੀਂ ਦਿੱਤਾ ਹੁਣ ਤਾਂ ਕਿਸੇ ਨੂੰ ਇਹਨਾਂ ਨੇ, ਸਾਰੇ ਚੱਕ ਲਏ।
ਕੋਈ ਚੱਕਰ ਨਹੀਂ, ਅਸੀਂ ਠੱਲ ਪਾਵਾਂਗੇ, ਅਸੀਂ ਠੱਲ ਪਾਵਾਂਗੇ, ਅਸੀਂ ਦੱਸ ਦਿਆਂਗੇ, ਅਸੀਂ ਵੀ ਖਾਲੜਿਆਂ ਦੇ ਵਾਰਸ ਆ, ਇਹਨਾਂ ਨੂੰ ਸਮਝਾ ਦਿਆਂਗੇ, ਹਰੀ ਸਿੰਘ ਨਲੂਏ ਵਰਗਿਆਂ ਦੇ ਵਾਰਸ ਆ, ਇਹਨਾਂ ਨੂੰ ਖਾਕੀ ਨਿੱਕਰ ਵਾਲਿਆਂ ਨੂੰ ਦੱਸ ਦਿਆਂਗੇ ਜਿਹੜੇ ਆਰ ਐਸ ਐਸ ਵਾਲੇ ਆ ਵੀ ਅਸੀਂ ਕਿਹਨਾਂ ਦੇ ਵਾਰਸ ਆ।
ਹਾਂ ਹਾਂ, ਲੱਗਦਾ ਇਹ ਭੁੱਲ ਗਏ ਪੰਜਾਬ ਦੇ ਖੂਨ ਨੂੰ ਵੀ, ਪੰਜਾਬ ਦਾ ਖੂਨ ਕਹਿੰਦੇ, ਲੱਗਦਾ ਭੁੱਲ ਗਏ।
ਬਾਈ ਜੀ, ਇਹ ਤਾਂ ਅੱਖਾਂ ਦੇ ਕਰੀਰਾਂ ਵਿੱਚੋਂ ਪੈਦਾ ਹੋ ਜਾਂਦਾ। ਇਹ ਜਿੰਨਾ ਮਰਜ਼ੀ ਅਤਿਆਚਾਰ ਕਰ ਲੈਣ, ਅਸੀਂ ਤਾਂ ਭੁੱਲਦੇ ਨਹੀਂ। ਇਹਦਾ ਚੁਰਾਸੀ ਨਹੀਂ ਭੁੱਲੇ, ਅਸੀਂ ਆਪਣੀ ਵੰਡਾਂ ਨਹੀਂ ਭੁੱਲੇ। ਕਦ ਇਹਨਾਂ ਨੇ ਹਰਿਆਣਾ ਅਲੱਗ ਕੀਤਾ, ਜਦ ਇਹਨੇ ਹਿਮਾਚਲ ਬਣਾਤਾ ਸਾਥੀ, ਇਹਨਾਂ ਨੇ ਸਾਡੀ ਧਰਤੀ ਖੋਹ ਖੋਹ ਕੇ।
ਲੱਗਦਾ ਪਰ ਕੇਂਦਰ ਨੂੰ ਭਰਮ ਆ ਕੋਈ, ਪੰਜਾਬੀਆਂ ਲਈ ਭਰਮ ਭੁਲੇਖਾ ਕੋਈ ਕੇਂਦਰ ਨੂੰ?
ਭਰਮ ਭੁਲੇਖਾ ਦਾ ਬਹੁਤ ਬਹੁਤ ਬੜਾ ਸੀਗਾ ਇਹਨਾਂ ਨੂੰ, ਜਿਹੜਾ ਚੁਰਾਸੀ ਵਿੱਚ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਦੂਰ ਕਰਤਿਆ। ਆ ਸਾਡੇ ਉਹਨਾਂ ਦੇ ਹੀ ਵਾਰਸ ਅੱਜ ਇਹਨਾਂ ਦਾ ਵਹਿਮ ਦੂਰ ਕਰਨਗੇ। ਜਿਹੜੀ ਇਹ ਕੇਂਦਰ ਸਾਡੀ ਯੂਨੀਵਰਸਿਟੀ ਪੰਜਾਬ ਦੀ ਖੋਣ ਖੋਹਣਾ ਚਾਹੁੰਦਾ ਹੈ ਨਾ, ਇਹਨਾਂ ਨੂੰ ਅੱਜ ਦੱਸ ਦਿਆਂਗੇ ਵੀ ਅਸੀਂ ਕੌਣ ਹੁੰਦੇ ਆ।
ਹਾਂ ਹਾਂ,
ਇਹਨਾਂ ਨੂੰ ਆਰਐਸਐਸ ਵਾਲੇ ਨੂੰ, ਸੈਂਟਰ ਨੂੰ ਬਹੁਤ ਬੜਾ ਭੁਲੇਖਾ ਏ, ਇਹਨਾਂ ਨੂੰ ਅੱਜ ਦਿਖਾ ਦੱਸ।
ਫਿਰ ਜਿਹੜੀ ਉਹ ਨੀਕਰ ਟੰਗੀ ਪਈ ਆ ਸਹੀ ਆ, ਉਹ ਨਹੀਂ ਲਾਉਣ ਦੇਣੀ ਫਿਰ?
ਬਾਈ ਜੀ, ਉਹ ਤਾਂ ਲਾਉਣੇ ਨਹੀਂ ਦੇਣੀ, ਜੇ ਉਤਰ ਵੀ ਗਈ ਮੈਂ ਲਾ ਕੇ ਆਉਂਗਾ।
ਹਾਂ ਹਾਂ
ਡੱਕ ਲਿਓ ਜਿੰਨੀ ਡੇਕਾਂ ਜੇਲਾਂ ਡੱਕਣੀਆਂ, ਸਾਨੂੰ ਜੇਲਾਂ ਜੁਲਾਂ ਦਾ ਕੋਈ ਡਰ ਨਹੀਂ ਹੈ। ਅਸੀਂ ਜਦ ਦਿੱਲੀ ਧਰਨਾ ਲੱਗਿਆ ਸੀਗਾ, ਜਦ ਹੀ ਮੱਥੇ ਤੇ ਕਫਨ ਬੰਨ ਲਿਆ ਸੀਗਾ।
ਹਾਂ ਹਾਂ,
ਅਸੀਂ ਦਿੱਲੀ ਵੀ ਜਾ ਕੇ ਆਏ ਆ, ਖਨੌਰੀ ਬਾਰਡਰ ਵੀ ਬੈਠੇ ਆ, ਜੀਰੇ ਵਾਲਾ ਅਸੀਂ ਉਹਨਾਂ ਦਾ ਫੈਕਟਰੀਆਂ ਦਾ ਵੀ ਧਰਨਾ ਅਸੀਂ ਕੋਈ ਛੱਡਿਆ ਨਹੀਂ ਹੈ। ਅਸੀਂ ਤਾਂ ਸੰਘਰਸ਼ ਦੇ ਲੇਖੇ ਆਪਣੀ ਜਾਨ ਲਾਈ ਹੋਈ ਆ।
ਪਰ ਸਾਹਮਣੇ ਪੁਲਿਸ ਪ੍ਰਸ਼ਾਸਨ ਆ, ਸਭ ਕੁਝ ਆ, ਉਹਨਾਂ ਕੋਲੇ ਹਥਿਆਰ ਆ, ਸਭ ਕੁਝ ਆ।
ਉਹ ਕੋਈ ਚੱਕਰ ਨਹੀਂ ਜੀ, ਅਸੀਂ ਤਾਂ ਸਿੰਘ ਹੁੰਦੇ ਆ, ਸਿੰਘਾਂ ਦਾ ਬਿਨਾਂ ਹਥਿਆਰਾਂ ਦੇ ਵੀ ਹਥਿਆਰਾਂ ਵਰਗੇ ਹੀ ਆ।
ਹਾਂ,
ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਪ੍ਰਸ਼ਾਸਨ ਲਾ ਲੈਣਾ, ਅਸੀਂ ਉਹਨਾਂ ਨੂੰ ਦਿਖਾ ਦਿਆਂਗੇ ਅੱਜ ਵੀ ਅਸੀਂ ਕਿਹਦੇ ਵਾਰਸ ਆ।
ਤਾਂ ਆ ਇਹ ਤਸਵੀਰਾਂ ਨੇ ਬੜੇ ਜੋਸ਼ ਦੇ ਨਾਲ ਨੌਜਵਾਨੀ ਜਿਹੜੀ ਆ ਬੜੇ ਜੋਸ਼ ਦੇ ਨਾਲ ਅੱਗੇ ਵਧ ਰਹੀ ਆ, ਅੱਗੇ ਵਧਣ ਦੀਆਂ ਕੋਸ਼ਿਸ਼ਾਂ ਨੌਜਵਾਨੀ ਦੇ ਵੱਲੋਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਸਾਥੀ ਕੋ ਰਿਹਾ ਕਰਾਏ
ਹਾਂ, ਸਾਥੀ ਰਿਹਾ ਕਰਾਏ ਨੇ, ਆਪਣੇ ਸਾਥੀਆਂ ਨੂੰ ਰਿਹਾ ਕਰਵਾਇਆ ਆ। ਕੋਈ ਸਾਥੀ ਜਿਹੜੇ ਫੜੇ ਹੋਏ ਸੀ ਤਾਂ ਹੁਣ ਗੇਟ ਦੇ ਵੱਲ ਵਧਣ ਦੀਆਂ ਕੋਸ਼ਿਸ਼ਾਂ ਨੇ, ਗੇਟ ਦੇ ਵੱਲ ਜਿਹੜਾ ਹੈਗਾ ਉਹ ਵਧਿਆ ਜਾ ਰਿਹਾ ਆ। ਅੱਗੇ ਜਾਣ ਦੀਆਂ ਕੋਸ਼ਿਸ਼ਾਂ ਨੇ, ਅੱਗੇ ਜਾਣ ਦੇ ਲਈ ਜਿਹੜਾ ਹੈਗਾ ਉਹ ਸੰਘਰਸ਼ ਕਰਿਆ ਜਾ ਰਿਹਾ ਕਿ ਅੱਗੇ ਜਾਣਾ ਆ, ਅਸੀਂ ਅੱਗੇ ਪਹੁੰਚਣਾ ਆ। ਇਹ ਤਸਵੀਰਾਂ ਯੂਨੀਵਰਸਿਟੀ ਦੀਆਂ, ਯੂਨੀਵਰਸਿਟੀ ਦਾ ਇੱਕ ਨੰਬਰ ਗੇਟ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਅੱਗੇ ਵਧ ਰਹੇ ਨੇ, ਅੱਗੇ ਵਧ ਰਹੇ ਨੇ। ਤਾਂ ਦੇਖ ਰਹੇ ਹੋ ਕਿ ਤੁਸੀਂ ਅੱਗੇ ਵਧ ਰਹੇ ਨੇ। ਯੂਨੀਵਰਸਿਟੀ ਦੇ ਇੱਕ ਨੰਬਰ ਗੇਟ ਦੀਆਂ ਤਸਵੀਰਾਂ ਨੇ, ਅੱਗੇ ਜਿਹੜਾ ਹੈਗਾ ਵਧ ਰਹੇ ਨੇ ਅੱਗੇ। ਕੀ ਲੱਗਦਾ ਰੋਕ ਲੈਣਗੇ?
ਨਾ ਨਾ ਆ ਗਏ, ਚੱਕ ਦਾਂਗੇ। ਇੰਨਾ ਇੰਨਾ ਦਮ ਨਹੀਂ ਹੈਗਾ ਇਹਨਾਂ ਚ।
ਹੈ ਹਾਂ, ਤਾਂ ਕਹਿੰਦੇ ਨੇ ਕਿ ਇਸ ਤਰ੍ਹਾਂ ਦੇ ਨਾਲ ਨਹੀਂ, ਇਸ ਤਰ੍ਹਾਂ ਦੇ ਨਾਲ ਨਹੀਂ ਰੋਕ ਸਕਦੇ। ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਵੱਡੀ ਹਜੂਮ, ਵੱਡੀ ਭੀੜ ਜਿਹੜੀ ਆ ਉਹ ਪਹੁੰਚਦੀ ਆ। ਉਸ ਤੋਂ ਬਾਅਦ ਅੰਦਰ ਵੱਲ ਉਹਨਾਂ ਦੇ ਵੱਲੋਂ ਜਿਹੜਾ ਵਧਿਆ ਜਾਂਦਾ ਆ, ਵੱਡੇ ਹਜੂਮ ਦੇ ਵੱਲੋਂ, ਵੱਡੀ ਭੀੜ ਦੇ ਵੱਲੋਂ ਅੰਦਰ ਵਧਿਆ ਗਿਆ ਆ। ਅੰਦਰ ਪਹੁੰਚੇ ਨੇ, ਵੱਡਾ ਹਜੂਮ ਜਿਹੜਾ ਆ ਉਹ ਤੋਂ ਪਹਿਲਾਂ ਬੈਠਾ ਸੀ, ਤਾਂ ਵੱਡਾ ਹਜੂਮ ਜਿਹੜਾ ਹੁਣ ਅੱਗੇ ਵੱਲ ਵਧ ਰਿਹਾ ਆ।
ਅੱਗੇ ਵੱਲ ਵਧਿਆ। ਵੱਡਾ ਹਜੂਮ ਜਿਹੜਾ ਆ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਐਂਟਰ ਹੋ ਚੁੱਕਿਆ ਆ। ਯੂਨੀਵਰਸਿਟੀ ਦੇ ਵਿੱਚ ਜਿਹੜੇ ਆ ਉਹ ਪਹੁੰਚੇ ਨੇ। ਵਾਰੋ-ਵਾਰ ਇਹੀ ਕਿਹਾ ਜਾ ਰਿਹਾ ਸੀ ਕਿ ਅਸੀਂ ਅੱਗੇ ਵੱਲ ਵਧਣਾ ਆ, ਅਸੀਂ ਅੱਗੇ ਵੱਲ ਵਧਾਂਗੇ। ਤਾਂ ਹੁਣ ਦੇਖੋ ਵੱਡਾ ਹਜੂਮ ਜਿਹੜਾ ਆ ਉਹ ਅੱਗੇ ਵੱਲ ਵਧਿਆ ਆ, ਤਾਂ ਯੂਨੀਵਰਸਿਟੀ ਦੇ ਵਿੱਚ ਜਿਹੜੇ ਆ ਉਹ ਐਂਟਰ ਹੋਏ ਨੇ। ਇਹਨਾਂ ਦੇ ਵੱਲੋਂ ਇਹ ਕਿਹਾ ਸੀ ਕਿ ਅਸੀਂ ਆਪਣੇ ਹੱਕਾਂ ਦੇ ਲਈ ਯੂਨੀਵਰਸਿਟੀ ਵੱਲ ਵਧਣਾ ਹੈ, ਤਾਂ ਅਸੀਂ ਯੂਨੀਵਰਸਿਟੀ ਦੇ ਵਿੱਚ ਪਹੁੰਚਾਂਗੇ ਵੀ ਜ਼ਰੂਰ। ਤੋਂ ਅੱਜ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈਗਾ ਆ ਉਹ ਪਹੁੰਚੇ ਨੇ। ਤਾਂ ਇਹ ਤਸਵੀਰਾਂ ਨੇ, ਅੱਗੇ ਵੱਲ ਵਧਿਆ ਜਾ ਰਿਹਾ ਆ। ਵੱਡੇ ਹਜੂਮ ਦੇ ਵੱਲੋਂ ਅੰਦਰ ਐਂਟਰ ਹੁੰਦੇ ਨੇ, ਅੰਦਰ ਐਂਟਰ ਹੋਇਆ ਗਿਆ ਤਾਂ ਬਹੁਤ ਵੱਡੇ ਹਜੂਮ ਦੇ ਰੂਪ ਦੇ ਵਿੱਚ ਜਿਹੜੇ ਆ ਉਹ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਏ ਨੇ। ਤਾਂ ਬਹੁਤ ਵੱਡਾ ਇੱਕ ਹੋਰ ਨੌਜਵਾਨ ਭਾਰਤ ਸਭਾ, ਨੌਜਵਾਨ ਭਾਰਤ ਸਭਾ ਦੇ ਮੈਂਬਰ ਜਿਹੜੇ ਨੇ ਉਹ ਅੰਦਰ ਵੱਲ ਪਹੁੰਚੇ ਨੇ, ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਰੋਕਿਆ ਗਿਆ। ਗੇਟ ਨੰਬਰ ਦੋ ਦੀ ਗੱਲ ਕਰੀਏ, ਇੱਕ ਦੀ ਗੱਲ ਕਰੀਏ, ਤਿੰਨ ਦੀ ਗੱਲ ਕਰੀਏ ਤਾਂ ਉੱਥੋਂ ਰੋਕਿਆ ਗਿਆ। ਜਿਨ੍ਹਾਂ ਦੇ ਵੱਲੋਂ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੂੰ ਚੁੱਕ ਕੇ ਜਿਹੜਾ ਹੈਗਾ ਉਹ ਗ੍ਰਿਫਤਾਰੀ ਪਾਈ, ਉਹਨਾਂ ਨੂੰ ਚੁੱਕ ਕੇ ਜਿਹੜਾ ਹੈਗਾ ਉਹ ਬੱਸਾਂ ਦੇ ਵਿੱਚ ਲਿਜਾਇਆ ਵੀ ਗਿਆ, ਬੱਸਾਂ ਭਰ ਕੇ ਲਿਜਾਇਆ ਗਿਆ। ਪਰ ਉਸ ਤੋਂ ਬਾਅਦ ਇੱਕ ਹਜੂਮ ਜਿਹੜਾ ਉਹਨਾਂ ਦੇ ਵੱਲੋਂ ਜਾਇਆ ਜਾਂਦਾ, ਕਿਹਾ ਜਾਂਦਾ ਕਿ ਅਸੀਂ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਣਾ ਆ, ਤਾਂ ਵੱਡੇ ਹਜੂਮ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਿਹੜੇ ਆ ਉਹ ਐਂਟਰ ਹੋਏ ਨੇ। ਯੂਨੀਵਰਸਿਟੀ ਦੇ ਵਿੱਚ ਜਿਹੜਾ ਆ ਉਹ ਪਹੁੰਚੇ ਨੇ। ਵੱਡੇ ਹਜੂਮ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਿਹੜਾ ਆ ਉਹ ਪਹੁੰਚੇ ਨੇ। ਬਹੁਤ ਕੋਸ਼ਿਸ਼ਾਂ, ਬਹੁਤ ਤਮਾਮ ਕੋਸ਼ਿਸ਼ਾਂ ਤੋਂ ਬਾਅਦ, ਪ੍ਰਸ਼ਾਸਨ ਦੀਆਂ ਤਮਾਮ ਕੋਸ਼ਿਸ਼ਾਂ ਨੇ, ਤਮਾਮ ਕੋਸ਼ਿਸ਼ਾਂ ਤੋਂ ਬਾਅਦ ਜਿਹੜੇ ਨੇ ਨੌਜਵਾਨੀ ਵਿਦਿਆਰਥੀ ਜਿਹੜੇ ਨੇ ਉਹ ਯੂਨੀਵਰਸਿਟੀ ਦੇ ਵਿੱਚ ਅੰਦਰ ਜਿਹੜਾ ਆ ਉਹ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ। ਤਮਾਮ ਕੋਸ਼ਿਸ਼ਾਂ ਕੀਤੀਆਂ ਗਈਆਂ, ਗੱਡੀ ਅੰਦਰ ਲਿਜਾਣ ਦੀਆਂ ਕੋਸ਼ਿਸ਼ਾਂ ਨੇ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਆ।
ਮੇਰਾ ਚਾਰ ਜਣੇ ਮਾਰੋ ਭੈਣ ਚੋ।
ਇੱਕ ਪਾਸੇ ਕੋਸ਼ਿਸ਼ ਹੋ ਰਹੀ ਆ ਕਿ ਗੱਡੀ ਨੂੰ ਅੰਦਰ ਲਿਜਾਇਆ ਜਾਵੇ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀਆਂ ਤਮਾਮ ਕੋਸ਼ਿਸ਼ਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀਆਂ ਤਮਾਮ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਗੱਡੀ ਨੂੰ ਅੰਦਰ ਲਿਜਾਣ ਦੇ ਲਈ ਜੱਦੋ ਜਹਿਦ ਜਿਹੜੀ ਆ ਉਹ ਚੱਲ ਰਹੀ ਆ। ਗੱਡੀ ਨੂੰ ਅੰਦਰ ਲਿਜਾਣ ਦੇ ਲਈ ਜੱਦੋ ਜਹਿਦ ਆ ਜਿਹੜੀ, ਗੱਡੀ ਨੂੰ ਅੰਦਰ ਗੱਡੀ ਨੂੰ ਇਸ ਵੇਲੇ ਅੰਦਰ ਲਿਜਾਇਆ ਜਾ ਰਿਹਾ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਪਰ ਤਮਾਮ ਰੋਕਾਂ ਤੋਂ ਬਾਅਦ ਗੱਡੀ ਨੂੰ ਅੰਦਰ ਲਿਜਾਇਆ ਗਿਆ, ਜੋ ਕਿ ਲੰਗਰ ਵਾਲੀ ਗੱਡੀ ਸੀ, ਉਹਨੂੰ ਅੰਦਰ ਲਿਜਾਇਆ ਗਿਆ ਆ। ਗੱਡੀ ਜਿਹੜੀ ਆ ਉਹ ਵੀ ਅੰਦਰ ਪਹੁੰਚਿਆ ਤਾਂ ਬਹੁਤ ਵੱਡੇ ਹਜੂਮ ਦੇ ਰੂਪ ਦੇ ਵਿੱਚ ਬਹੁਤ ਵੱਡੇ ਨੌਜਵਾਨ ਜਿਹੜੇ ਆ ਬਹੁਤ ਭਾਰੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਇੱਕ ਹੋਰ ਗੱਡੀ ਜਿਹੜੀ ਆ ਉਹ ਆਈ ਆ।